ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਗੁਰਕਵਲ
ਜਿੰਦਾਬਾਦ। ਜਿੰਦਾਬਾਦ।
ਗੁਰਕਮਲ ਸਿੰਘ ਮਾਨ
ਜੀ
ਜਿੰਦਾਬਾਦ।
ਗੁਰਕਮਲ ਸਿੰਘ ਮਾਨ।
ਜਿੰਦਾਬਾਦ।
कमल का फूल कभी ना भूल, कमल का फूल कभी ना भूल।
ਕਭੀ ਨਾ ਭੂਲ, ਕਭੀ ਨਾ ਭੂਲ।
ਨਿਹਾਲ। ਗੁਰਕੰਵਲ ਸਿੰਘ ਮਾਨ ਗੁਰਕੰਵਲ ਸਿੰਘ ਮਾਨ ਬੀਬੀ ਅਮਰਜੀਤ ਕੌਰ ਬੀਬੀ ਅਮਰਜੀਤ ਕੌਰ।
ਜਿੰਦਾਬਾਦ। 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 ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਤਰਨਜੀਤ ਸਿੰਘ ਸੰਧੂ ਤਰਨਜੀਤ ਸਿੰਘ ਸੰਧੂ ਤਰਨਜੀਤ ਸਿੰਘ ਸੰਧੂ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਮੇਰੀ ਸਾਰੇ ਹੀ ਅ, ਵਾਰਡ ਨੰਬਰ ਪੈਂਤੀ ਦੇ ਸਮੂਹ ਵਰਕਰਾਂ ਦਾ, ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਮੇਰੇ ਕੋਲ ਪਹੁੰਚੇ ਨੇ। ਮੈਂ ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਵਾਰਡ ਨੰਬਰ ਪੈਂਤੀ ਅੰਮ੍ਰਿਤਸਰ ਦੀਆਂ ਚੋਣਾਂ 'ਚੋਂ ਮੇਰੇ ਧਰਮ ਪਤਨੀ ਸ਼੍ਰੀਮਤੀ ਅਮਰਜੀਤ ਕੌਰ ਮਾਨ ਜੀ ਇਲੈਕਸ਼ਨ ਦੇ ਵਿੱਚ ਖੜ੍ਹੇ ਨੇ। ਇੱਕੀ ਤਰੀਕ ਵਾਲੇ ਦਿਨ ਸ਼ਨੀਵਾਰ ਨੂੰ ਸਮੇਂ ਸਿਰ ਜਾ ਕੇ ਸਾਰੇ ਪਰਿਵਾਰ ਸਮੇਤ ਇੱਕ ਨੰਬਰ ਬਟਨ ਭਾਜਪਾ ਦਾ ਹੈ, ਉਸ ਨੂੰ ਦਬਾ ਕੇ ਸਾਨੂੰ ਅਤੇ ਸਾਡੇ ਪਰਿਵਾਰ ਨੂੰ ਕਾਮਯਾਬ ਕਰਨਾ, ਤਾਂ ਜੋ ਆਪ ਜੀ ਦੀ ਸੇਵਾ ਵਿੱਚ ਹਰ ਵੇਲੇ ਅਸੀਂ ਖੜ੍ਹੇ ਰਹੀਏ। ਸਾਨੂੰ ਸਾਰੇ ਪਿੰਡ ਨੇ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਸਮੁੰਦਰੀ ਸਾਹਿਬ ਦੀ ਜੋ ਉਹਨਾਂ ਦੇ ਪਰਿਵਾਰ ਦੀ ਲੈਗੇਸੀ ਹੈ, ਜੋ ਉਹਨਾਂ ਦੇ ਪਰਿਵਾਰ ਦਾ ਜੋ ਉਹਨਾਂ ਦੇ ਪਰਿਵਾਰ ਦਾ ਮਾਣ ਤਾਣ ਕਰਦੇ ਨੇ, ਸਾਰਾ ਸਾਰਾ ਪਿੰਡ ਹੀ ਅਸੀਂ ਉਹਨਾਂ ਦੇ ਕਹੇ ਦੇ ਮੁਤਾਬਿਕ ਸਾਰਾ ਪਿੰਡ ਇਕੱਠਾ ਹੋ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਇੱਥੋਂ ਕਾਮਯਾਬ ਕਰਾਂਗੇ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਮੀਡੀਆ ਦਾ ਵੀ, ਨਾਲ ਸਾਡੇ ਗੁਰਕੰਵਲ ਮਾਨ ਜੀ ਵੀ, ਜਿਹੜੇ ਕਿ ਸਾਡੇ ਹਲਕੇ ਦੇ ਵਿੱਚੋਂ ਪੈਂਤੀ ਨੰਬਰ ਵਾਰਡ ਦੇ ਵਿੱਚੋਂ ਕੌਂਸਲਰ ਖਲੋਤੇ ਨੇ, ਇਹਨਾਂ ਦਾ ਵੀ ਮੈਂ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦਾ। ਸਾਰੇ ਆਏ ਹੋਏ ਲੋਕਾਂ ਦਾ ਧੰਨਵਾਦ ਕਰਦਾ ਜੀ। ਅਸੀਂ ਸ- ਸਾਰੇ ਪਿੰਡ ਨੇ ਹੀ ਇਹ ਇੱਕ ਪ੍ਰਣ ਕੀਤਾ ਹੈ ਵੀ ਅਸੀਂ ਬਾਕੀ ਪਾਰਟੀਆਂ ਨੂੰ ਇੱਕ ਇੱਕ ਵਾਰੀ ਸਾਰਿਆਂ ਨੂੰ ਮੌਕਾ ਦੇ ਚੁੱਕੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੇ ਕੋਈ ਵੀ ਜਿਹੜੇ ਕੰਮ ਨਹੀਂ ਕੀਤੇ। ਅਸੀਂ ਸੜਕ ਦਾ ਵੀ ਬਹੁਤ ਵਾਰੀ ਉਹਨਾਂ ਨੂੰ ਕਹਿ ਚੁੱਕੇ, ਦੂਜੀਆਂ ਪਾਰਟੀਆਂ ਨੂੰ, ਝਾੜੂ ਨੂੰ ਵੀ, ਪਰ ਸਾਡਾ ਕੋਈ ਵੀ ਹੱਲ ਨਹੀਂ ਕੀਤਾ ਗਿਆ। ਐਤਕਾਂ ਸਾਨੂੰ ਗੁਰਕੰਵਲ ਮਾਨ ਜੀ ਤੋਂ ਬਹੁਤ ਆਸ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੇਵ ਐਨਕਲੇਵ ਬਲਕਾਰ ਸਿੰਘ ਪ੍ਰਧਾਨ ਬੋਲ ਰਿਹਾ ਜੀ। ਅਸੀਂ ਸਾਰੇ ਹੀ ਅੱਜ ਸਰਦਾਰ ਗੁਰਕੰਵਲ ਸਿੰਘ ਜੀ ਮਾਨ ਦੇ ਬਦਲੇ, ਉਹਨਾਂ ਨੂੰ ਜਿਤਾਉਣ ਬਦਲੇ ਇੱਥੇ ਇਕੱਠੇ ਹੋਏ ਹਾਂ। ਇਹਨਾਂ ਨੇ ਪੁਰਾਣੇ ਸਮੇਂ ਤੱਕ ਬਹੁਤ ਹੀ ਸਾਡਾ ਸਾਥ ਦਿੱਤਾ।
ਇੱਕ ਮਹੀਨੇ ਦੇ ਵਿੱਚ ਮਨਜ਼ੂਰੀ ਦੇ ਕੇ ਤੇ ਸਾਡੇ ਸਾਰੇ ਇਲਾਕੇ 'ਚ ਸੀਵਰ ਜੋ ਪਿਆ, ਇਹਨਾਂ ਦੀ ਮਿਹਰਬਾਨੀ ਨਾਲ ਪਿਆ, ਨਾਲ ਹੀ ਵਾਟਰ ਸਪਲਾਈ ਪਈ ਆ। ਉਹਦੇ ਬਾਅਦ ਸੜਕਾਂ ਜਿਹੜੀਆਂ ਸਾਡੇ ਵੇਖੋ ਬੜਾ ਬੁਰਾ ਹਾਲ ਆ। ਇੰਨਾ ਮੈਂ ਨਾ ਵੀ ਕਿਤੇ ਜੰਗਲ ਦੀਆਂ ਵੀ ਸੜਕਾਂ ਇਹਦੋਂ ਚੰਗੀਆਂ ਹੋਣਗੀਆਂ। ਇੱਕੋ ਬਾਰਿਸ਼ਾਂ ਪੈਂਦੀਆਂ ਵਾ ਤੇ ਸਾਨੂੰ ਲੀੜੇ ਲਾਹ ਕੇ ਵੀ ਜਾਣਾ ਪੈਂਦਾ ਵਾ ਉੱਥੇ ਆਪਣੇ ਘਰ ਤੱਕ। ਤੇ ਸਾਨੂੰ ਮਾਨ ਸਾਹਿਬ ਨੇ ਪੂਰਾ ਭਰੋਸਾ ਦਿਵਾਇਆ ਹੈ ਕਿ ਸਾਡੀਆਂ ਸੜਕਾਂ ਦਾ ਹੋਰ ਵੀ ਕਾਰਜ ਕਰਾਉਣਗੇ। ਅਸੀਂ ਸਾਰੇ ਸਾਥੀ ਉਹਨਾਂ ਦੇ ਤਾਂ ਅਸੀਂ ਤਨ ਮਨ ਧਨ ਨਾਲ ਉਹਨਾਂ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਪਿੰਡ ਦੀਆਂ ਦੋ ਸਮੱਸਿਆਵਾਂ ਨੇ। ਇੱਕ ਤੇ ਸਾਡੇ ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਵਾ ਰੋਡ ਦੀ। ਰੋਡ ਇੰਨਾ ਕੁ ਬੇਕਾਰ, ਇੰਨਾ ਕੁ ਬੁਰਾ ਹਾਲ, ਬਾਰਿਸ਼ ਆਉਂਦੀ ਆ ਤਾਂ ਲੋਕਾਂ ਨੂੰ ਲੰਘਣਾ ਮੁਸ਼ਕਲ ਹੋ ਜਾਂਦਾ ਜੀ। ਇੱਕ ਤਾਂ ਸਭ ਤੋਂ ਪਹਿਲਾਂ ਸਾਡੇ ਰੋਡ ਦੀ ਸਮੱਸਿਆ ਔਰ ਦੂਜੀ ਸਾਡੀ ਸਕੂਲ ਸਿੱਖਿਆ ਦੀ ਸਮੱਸਿਆ ਜੀ। ਇਹ ਸਾਡੀਆਂ ਦੋ ਸਮੱਸਿਆ ਪਹਿਲ ਦੇ ਆਧਾਰ 'ਤੇ ਸਰਦਾਰ ਗੁਰਕੰਵਲ ਸਿੰਘ ਮਾਨ ਨੇ ਸਾਡੀਆਂ ਵਾਅਦਾ ਕੀਤਾ ਵੀ ਆਪਾਂ ਪਹਿਲ ਦੇ ਆਧਾਰ 'ਤੇ ਕਰਾਂਗੇ। ਬਾਕੀ ਜਿਹੜੀਆਂ ਸਮੱਸਿਆਵਾਂ ਜੋ ਹੋਰ ਦੇ ਪਿੰਡ ਦੀਆਂ ਸੁਣਾਈਆਂ ਕਰਕੇ ਉਹਨਾਂ ਦੀ ਜੋ ਵੀ ਅ, ਅ, ਬਣਦੀਆਂ ਜੋ ਵੀ ਸਮੱਸਿਆ ਆਪਾਂ ਪੂਰੀਆਂ ਪਹਿਲ ਦੇ ਆਧਾਰ 'ਤੇ ਕਰਕੇ ਇਹਨੇ ਸਮਾਪਤੀ ਕਰਾਂਗੇ। ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਖਾਨਕੋਟ ਪਿੰਡ ਵਿੱਚ ਜਾਣ ਦਾ ਮੌਕਾ ਮਿਲਿਆ ਔਰ ਇਸ ਪਿੰਡ ਦੇ ਵਿੱਚ ਏਡੀਆਂ ਮਹਾਨ ਹਸਤੀਆਂ, ਤਰਨਜੀਤ ਸਿੰਘ ਸੰਧੂ, ਇੱਕ ਲੈਫਟੀਨੈਂਟ ਜਨਰਲ, ਹੋਰ ਪਤਾ ਨਹੀਂ ਕਿੱਡੀਆਂ ਕਿੱਡੀਆਂ ਮਹਾਨ ਹਸਤੀਆਂ, ਤੇ ਜਦੋਂ ਪਿੰਡ ਦੀ ਸੜਕ ਦੀ ਹਾਲਤ ਵੇਖੀ ਤੇ ਮੈਂ ਪੰਜਾਬ ਦੇ ਵਿੱਚ ਏਡੀ ਮਾੜੀ ਹਾਲਤ ਜਿਹੜੀ ਆ ਨਹੀਂ ਵੇਖੀ, ਤੇ ਬੜਾ ਕਿਤੇ ਵੀ ਨਹੀਂ ਵੇਖੀ ਜੀ।
ਕਿਤੇ ਵੀ ਨਹੀਂ ਵੇਖੀ।
ਬੜਾ ਦੁੱਖ ਹੋਇਆ ਬਈ ਸਾਡੇ ਮੰਤਰੀ ਜਿਨ੍ਹਾਂ ਕੋਲ ਸੜਕ ਦਾ ਮਹਿਕਮਾ ਵੀ ਆ ਤੇ ਜਿਨ੍ਹਾਂ ਕੋਲ ਨਾਲ ਪਾਵਰ ਦਾ ਮਹਿਕਮਾ ਵੀ ਆ, ਤੇ ਇਹ ਦੋ ਹੀ ਮਤਲਬ ਸਾਡੀਆਂ ਬਹੁਤ ਵੱਡੀਆਂ ਇਸ ਇਲਾਕੇ ਦੀਆਂ ਡਿਮਾਂਡਸ ਆ, ਤੇ ਉਹਨਾਂ ਕੋਲੋਂ ਅੱਜ ਤੱਕ ਇਹ ਡਿਮਾਂਡਸ ਜਿਹੜੀਆਂ ਪੂਰੀਆਂ ਨਹੀਂ ਹੋਈਆਂ। ਸ਼ਾਇਦ ਮੈਨੂੰ ਲੱਗਾ ਕਿ ਇਹਦੇ ਪਿੱਛੇ ਜਿਹੜੀ ਆ ਵੋਟ ਰਾਜਨੀਤੀ ਆ, ਉਹ ਸਮਝਦੇ ਆ ਵੀ ਸ਼ਾਇਦ ਸੌ ਪਰਸੈਂਟ ਹੀ ਮੈਨੂੰ ਵੋਟ ਪੈਣੀ ਹੈ ਤੇ ਮੈਂ ਤਾਂ ਹੀ ਕੰਮ ਕਰਨਾ। ਔਰ ਇਹ ਵੀ ਪਤਾ ਲੱਗਾ ਕਿ ਉਹ ਮਤਲਬ ਨਹੀਂ ਕਿਸੇ ਦੀ ਬਾਂਹ ਫੜਦੇ। ਤੇ ਮੇਰਾ ਵੀ ਜਿਹੜਾ ਐਕਚੁਅਲ ਜਿਹੜਾ ਹਲਕਾ ਆ, ਮੇਰਾ ਮਹਿਤਾ ਚੌਕ ਪਿੰਡ ਆ, ਉਹ ਵੀ ਜੰਡਿਆਲੇ ਦੇ ਵਿੱਚ ਹੀ ਆ। ਤੇ ਵਾਕਿਆ ਹੀ ਇਹਨਾਂ ਦੀ ਮਤਲਬ ਉਹ ਜਿਹੜੀ ਪੋਜੀਸ਼ਨ ਜਦੋਂ ਜਿੱਤੇ ਸੀਗੇ ਉਹ ਪੋਜੀਸ਼ਨ ਹੁਣ ਨਹੀਂ ਗੀ। ਹੁਣ ਇਹਨਾਂ ਦੀ ਸੋਚ ਜਿਹੜੀ ਆ ਨਾ ਸਮੁੱਚੀ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਚੇਂਜ ਹੋ ਚੁੱਕੀ ਆ। ਜਿਹੜੇ ਵਾਅਦਿਆਂ ਦੇ ਨਾਲ ਇਹ ਆਏ ਸੀਗੇ ਤੇ ਉਹ ਵਾਅਦੇ ਜਿਹੜੇ ਆ ਨਾ ਉਹ ਬਿਲਕੁਲ ਇਹਨਾਂ ਨੇ ਪੂਰੇ ਨਹੀਂ ਕੀਤੇ। ਤੇ ਗੁਰਕੰਵਲ ਸਿੰਘ ਮਾਨ ਜੀ ਦਾ ਜਿੱਥੋਂ ਤੱਕ ਸਵਾਲ ਆ, ਇਹਨਾਂ ਨਾਲ ਅਸੀਂ ਵਿਚਰੇ ਆ। ਬਹੁਤ ਹੀ ਇੱਕ ਪ੍ਰੋਮਿਸਿੰਗ ਮਤਲਬ ਮੁੰਡਾ ਆ, ਕੰਮ ਕਰਨ ਦਾ ਇਹਨੂੰ ਸ਼ੌਕ ਵੀ ਆ ਔਰ ਇਹਨੂੰ ਕੰਮ ਕਰਾਉਣਾ ਜਿਹੜਾ ਹੈਗਾ ਉਹ ਆਉਂਦਾ ਵੀ ਆ। ਤੇ ਮੈਨੂੰ ਆਸ ਆ ਕਿ ਜੇ ਮਹਾਰਾਜ ਨੇ ਕਿਰਪਾ ਕੀਤੀ, ਵੋਟਰ ਸਾਰੇ ਜਿਹੜੇ ਆ, ਸਾਰੇ ਅ, ਲੋਕਾਂ ਨੇ, ਮਤਲਬ ਆਪਣਾ ਜਿਹੜਾ ਸੰਗਤ ਨੇ ਕਿਰਪਾ ਕੀਤੀ ਤੇ ਇਹ ਜਿਹੜੇ ਹੈਗੇ ਆ ਬਣਨਗੇ ਤੇ ਇੱਥੋਂ ਜਿੱਤ ਪ੍ਰਾਪਤ ਕਰਨਗੇ। ਤੇ ਜਿਹੜੀ ਟੀਮ ਮੈਂ ਦੇਖ ਰਿਹਾ ਆ, ਰਾਣਾ ਜੀ ਆ, ਆਪਣੇ ਭਾਈ ਸਾਹਿਬ ਨੇ, ਹੋਰ ਜੋ ਵੀ ਟੀਮ ਸਾਰੀ ਆ, ਜੇ ਇਹਨਾਂ ਨੂੰ ਇਹੋ ਜਿਹੀ ਟੀਮ ਮਿਲੀ ਆ ਤੇ ਅਵਸ਼ ਜਿੰਨੀਆਂ ਵੀ ਇਹਨਾਂ ਨੇ ਤੁਹਾਡੇ ਨਾਲ ਪ੍ਰੋਮਿਸ ਕੀਤੀਆਂ ਆ, ਉਹ ਪੂਰੀਆਂ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।